ਮੇਰਾ ਨਾਮ ਹਰਜਾ ਸਿੰਘ ਹੈ ਜੀ, ਮੇਰੇ ਚਾਚਾ ਜੀ ਸੀ ਤੇ ਇਹਨੇ ਬਾਰਾਂ ਤਰੀਕ ਦੇ ਗਏ ਹੋਏ ਨੇ ਉੱਥੇ।
ਅੱਛਾ।
ਲਗਾਤਾਰ ਹੀ ਉਹਨਾਂ ਨੂੰ ਉੱਥੇ ਰਹਿ ਰਹੇ ਆ ਤੇ ਇਹਨਾਂ ਦੀ ਸੱਠ ਸਾਲ ਦੀ ਏਜ ਹੈ ਤੇ ਇੱਕ ਬੇਟਾ ਹੈ, ਇੱਕ ਬੇਟੀ ਹੈ, ਇੱਕ ਪਤਨੀ ਹੈ ਜੀ। ਬੇਟੇ ਦੀ ਮੈਰਿਜ ਹੋਈ ਨੂੰ ਸਿਰਫ ਅਜੇ ਪੰਦਰਾਂ ਦਿਨ ਹੀ ਹੋਏ ਸੀ ਤੇ ਬੇਟੀ ਦੀ ਮੈਰਿਜ ਹੋਈ ਨੂੰ ਕਮ ਸੇ ਕਮ ਸੱਤ ਤੋਂ ਅੱਠ ਸਾਲ ਹੋ ਗਏ ਇਹਨਾਂ ਦੇ।
ਅੱਛਾ ਜੀ।
ਤੇ ਵਧੀਆ ਇਨਸਾਨ ਸੀ। ਧਰਨੇ ਨੇ ਖਾ ਲਿਆ ਸਾਡਾ ਘਰ, ਪੱਟਤਾ ਜੀ ਇਹਨਾਂ ਨੇ। ਗੌਰਮੈਂਟ ਨੂੰ ਚਾਹੀਦਾ ਹੈ ਇਹਦਾ ਕੋਈ ਜਲਦੀ ਤੋਂ ਜਲਦੀ ਫੈਸਲਾ ਕਰੇ।
ਕਿੰਨਾ ਕੁ ਕਰਜ਼ਾ ਸੀ, ਕਿੰਨੀ ਕੁ ਜ਼ਮੀਨ ਹੈ ਜੀ?
ਇਹ ਜ਼ਮੀਨ ਇਹਨਾਂ ਕੋਲ ਸੱਤ ਤੋਂ ਅੱਠ ਕਿੱਲੇ, ਕਰਜ਼ਾ ਦਸ ਕੁ ਲੱਖ ਦੇ ਕਰੀਬ ਹੈਗਾ ਜੀ। ਗੈਰ
ਕਦੋਂ ਕਦੋਂ ਗਏ ਸੀ ਧਰਨੇ ਤੇ?
ਇਹ ਧਰਨੇ ਤੇ ਬਾਰਾਂ ਤਰੀਕ ਤੋਂ ਗਏ ਸੀ।
ਅੱਛਾ, ਪਹਿਲਾਂ ਵੀ ਗਏ ਸੀ?
ਹਾਂਜੀ, ਪਹਿਲੇ ਅੰਦੋਲਨ 'ਚ ਵੀ ਇੱਕ ਮਹੀਨਾ ਲਾ ਕੇ ਆਏ ਸੀਗੇ ਦਿੱਲੀ ਤੋਂ ਟਿਕਰੀ ਬਾਰਡਰ।
ਤੇ ਉਦੋਂ ਦੇ ਧਰਨੇ 'ਚ ਹੀ ਸੀ ਧਰਨੇ?
ਹਾਂਜੀ ਹਾਂਜੀ, ਧਰਨੇ ਤੇ ਸੀ, ਧਰਨੇ ਤੇ।
ਅੱਛਾ।
ਕਿੰਨੀ ਤਰੀਕ ਦੇ ਗਏ ਹੋਏ ਸੀ ਧਰਨੇ ਤੇ?
ਫੋ ਬਾਰਾਂ ਤਰੀਕ ਦੇ ਗਏ।
ਬਾਰਾਂ ਤੋਂ ਤੋਂ ਲਗਾਤਾਰ ਉਹਨਾਂ ਦੇ ਧਰਨੇ 'ਚ ਹੀ ਬੈਠੇ?
ਹਾਂ, ਹਾਂਜੀ ਹਾਂਜੀ, ਧਰਨੇ ਤੇ ਸੀ।
ਕੀ ਕਾਰਨ ਹੋਇਆ ਜਿਹੜਾ ਤੁਹਾਨੂੰ ਦੱਸਿਆ ਗਿਆ ਹੋਊਗਾ?
ਕਾਰਨ ਜੀ ਸਾਨੂੰ ਤਾਂ ਇਹ ਦੱਸਿਆ ਗਿਆ ਵੀ ਜਿਹੜਾ ਉਹ ਗੈਸ ਦੇ ਗੋਲੇ ਸਿੱਟਦੇ, ਉਹਦੇ ਪ੍ਰਦੂਸ਼ਣ ਜਾਂ ਧੂੰਆਂ ਕਹਿ ਲਓ ਜ਼ਹਿਰੀਲਾ, ਉਹ ਇਹਨਾਂ ਦੇ ਸਾਹ ਖੜ੍ਹ ਗਈ। ਜਦੋਂ ਐਂਬੂਲੈਂਸ 'ਚ ਪਾਇਆ ਤਾਂ ਕੇਰਾਂ ਸਹੀ ਸੀ, ਉਦੋਂ ਬਾਅਦ ਉਹਨੂੰ ਝੱਗ ਆਉਣੀ ਸ਼ੁਰੂ ਹੋਈ ਹੈ ਮੂੰਹ ਦੇ ਵਿੱਚ। ਉਹਦਾ ਜ਼ਹਿਰ ਜਿਹੜਾ ਅੱਥਰੂ ਗੈਸ ਦਾ, ਉਹ ਜ਼ਹਿਰ ਦਾ ਕਾਰਨ ਇਹਦੀ ਮੌਤ ਬਣੀ।
ਹੂੰ
ਪਹਿਲਾਂ ਬਿਮਾਰ ਸੀ, ਇੱਥੋਂ ਜਦੋਂ ਗਏ?
ਨਹੀਂ ਨਹੀਂ, ਇੱਥੋਂ ਬਿਲਕੁਲ ਸਹੀ ਗਏ ਆ ਜੀ। ਪੰਦਰਾਂ ਦਿਨ ਤੋਂ ਹੋਏ ਸਾਡੇ ਮੈਰਿਜ ਸੀ, ਪੂਰਾ ਫੰਕਸ਼ਨ ਸੀ, ਪੂਰੇ ਨੱਚ ਟੱਪ ਕੇ ਗਏ ਆ ਜੀ।
ਹੂੰ
ਉਹਦੇ ਜਾਣ ਵੇਲੇ ਵੀ ਇੱਕਦਮ ਪੂਰੇ ਖੁਸ਼ੀ ਨਾਲ ਗਏ ਆ ਇੱਥੇ ਵੀ ਮੈਂ ਧਰਨੇ 'ਤੇ ਚੱਲਿਆ।
ਹੂੰ
ਕੀ ਕੀ ਮੰਗ ਕਰਦੇ ਹੋ ਵੀ ਜੋ ਹਾਲਾਤ ਬਣੇ ਹੋਏ ਆ, ਕੀ ਕਹਿਣਾ ਚਾਹੋਗੇ?
ਹਾਲਾਤਾਂ ਬਾਰੇ ਤਾਂ ਇਹੀ ਕਹਿਣਾ ਵੀ ਗੌਰ ਸਰਕਾਰ ਨੂੰ ਚਾਹੀਦਾ ਵੀ ਜੇ ਜੋ ਵੀ ਹੋਇਆ ਚੱਲ ਰਿਹਾ ਇਹਨੂੰ ਜਲਦੀ ਤੋਂ ਜਲਦੀ ਖਤਮ ਕਰੇ। ਸਾਡਾ ਘਰ ਉੱਜੜ ਚੁੱਕਿਆ ਹੈ, ਪਰ ਗਾਂਹ ਕਿਸੇ ਦਾ ਹੋਰ ਧੀ ਪੁੱਤ ਨਾ ਇਹੋ ਜਿਹੇ ਬਲੀ ਚੜ੍ਹੇ ਇਹੋ ਜਿਹੇ ਧਰਨੇ ਦੇ।
ਜਿਵੇਂ ਲਗਾਤਾਰ ਪੰਜਵੇਂ ਸੀਗੇ ਇਹ, ਇਸ ਤੋਂ ਪਹਿਲਾਂ ਚਾਰ ਹੋਰ ਡੈਥ ਹੋ ਚੁੱਕੀਆਂ, ਇਹ ਪੰਜਵੀਂ ਹੈ।
ਹਾਂਜੀ,
ਤਾਂ ਲੱਗ ਨਹੀਂ ਰਿਹਾ ਹੈਗਾ ਵੀ ਕਿਤੇ ਨਾ ਕਿਤੇ ਜਿਹੜੀ ਹੈ ਇਸ ਤਰ੍ਹਾਂ ਰੋਜ਼ ਇੱਕ ਘਟਨਾ ਜਿਹੜੀ ਹੋ ਰਹੀ ਹੈ?
ਇਹ ਹੋ ਰਹੀ ਬਹੁਤ ਮੰਦਭਾਗੀ ਹੈ ਜੀ। ਰੋਜ਼ ਇੱਕ ਘਰ ਉੱਜੜ ਰਿਹਾ, ਰੋਜ਼ ਇੱਕ, ਕਿੰਨਾ ਕੁ ਚਿਰ ਉਜਾੜਿਆ ਜਾਊਗਾ? ਪਿਛਲੇ ਧਰਨੇ 'ਤੇ ਵੀ ਸੱਤ ਸੌ ਬੰਦਾ ਇਹਨਾਂ ਨੇ ਮਰਵਾ ਕੇ ਸਾਰੀ ਚੀਜ਼ ਸਾਵੇਂ ਦੇ ਸਾਵੇਂ ਥਾਂ 'ਤੇ ਫੇਰ ਵਾਪਸ ਖੜ੍ਹ ਗਈ। ਜੇ ਗੌਰਮੈਂਟ ਚਾਹਵੇ ਤਾਂ ਇਹ ਕਲੀਅਰ ਕਰ ਸਕਦੇ ਆ, ਪਰ ਇਹ ਨਹੀਂ ਚਾਹ ਰਹੇ ਵੀ ਪੰਜਾਬ ਖੁਸ਼ੀ ਹੱਸੇ ਵਸੇ।
ਹੂੰ
ਸਰ, ਜਥੇਬੰਦੀ ਨੇ ਕਦੋਂ ਡੈੱਡ ਬੋਡੀ ਆਈ?
ਡੈੱਡ ਬੋਡੀ ਜੀ ਉੱਥੇ ਹੈਗੇ ਆ, ਚਾਚਾ ਜੀ ਅੱਗੇ ਕਹਿ ਰਹੇ ਆ ਵੀ ਦੋ ਵਜੇ ਤੋਂ ਬਾਅਦ ਸਾਨੂੰ ਮਿਲ ਮਿਲੂਗੀ ਡੈੱਡ ਬੋਡੀ, ਪੋਸਟਮਾਸਟਰ ਹੋਊਗਾ। ਉਸ ਤੋਂ ਬਾਅਦ ਦੋ ਢਾਈ ਘੰਟੇ ਦਾ ਸਫ਼ਰ ਵੀ ਉਹਨਾਂ ਦਾ ਪਿੰਡ ਤੱਕ ਦਾ, ਸ਼ਾਮ ਦੇ ਚਾਰ ਤੋਂ ਪੰਜ ਵੱਜ ਸਕਦੇ।
ਹੂੰ ਇਹ ਨਹੀਂ ਲੱਗ ਰਿਹਾ ਹੈਗਾ ਲਗਾਤਾਰ ਜਿਸ ਤਰ੍ਹਾਂ ਕਿਸਾਨੀ ਸੰਘਰਸ਼ ਚੱਲ ਰਿਹਾ ਆਪਦੀਆਂ ਮੰਗਾਂ ਨੂੰ ਲੈ ਕੇ, ਕਿਤੇ ਨਾ ਕਿਤੇ ਦਿੱਲੀ ਜਾਣ ਤੋਂ ਹੀ ਹਰਿਆਣਾ ਰੁਕੀ ਜਾਂਦਾ?
ਦੇਖੋ ਜੀ, ਇਹ ਤਾਂ ਹੁਣ ਗੌਰਮੈਂਟਾਂ ਦੀ ਚੱਲਣਾ ਹੈ, ਕੁਛ ਵੀ ਕਰ ਸਕਦੇ ਆ। ਹਰਿਆਣਾ ਬਾਰਡਰ ਰੋਕ ਲਿਆ, ਅਗਾਂਹ ਹਰਿਆਣਾ ਤੋਂ ਦਿੱਲੀ ਦਾ ਵੀ ਰੋਕ ਲੈਣਗੇ।
ਹੂੰ
ਇਹ ਸਿਰਫ ਪੰਜਾਬ ਨੂੰ ਖਰਾਬ ਕਰਨ ਦੇ ਚਾਲੇ ਚੱਲ ਰਿਹਾ ਜੀ, ਪੰਜਾਬ ਮਾ ਨੁਕਸਾਨ ਪਹੁੰਚਾ ਰਹੇ ਸਰ।
ਮਤਲਬ ਪੰਜਾਬ ਨੂੰ ਨੁਕਸਾਨ ਪਹੁੰਚਾ ਰਹੇ ਨੇ।